ਹਰਮਨ, ਇਕੱਠੇ ਕਰਕੇ ਆਪਣਾ ਨੂੰ ਹਲਕੇ ਹਲਕਾ ਹਿਲਾ ਇਹਨਾਂ ਨੂੰ। ਉਹਨੂੰ ਬੁਲਾਈਂ ਓਏ।
ਪਿਛਲਾ, ਪਿਛਲਾ, ਪਿਛਲਾ। ਮੰਡੀ ਵਾਲਾ।
ਕਿੰਨੇ ਲਾਤੀ?
5:20 ਦਾ ਆ ਗਿਆ।
ਕਾਂਗੇ ਵਾਲਾ, ਤੇਰਾ ਵੀ ਟਾਈਮ ਘਟਿਆ ਨਹੀਂ ਹੈਗਾ, 6:10 ਤੋਂ ਉੱਪਰ ਹੀ ਆਇਆ ਤੂੰ ਵੀ। ਨਾ, ਉੱਪਰ ਆਇਆ।
ਕਾਜੂ ਦਾ ਸਿਰਾ ਘਟਾਈ ਟਾਈਮ।
5:50 ਵੀ 40 ਵਾਲਾ ਸੀਗਾ ਜੀ, 25 ਚ ਮਾਰੀ ਆ,
25 ਚ ਮਾਰੀ ਆ।
ਵੱਡੀਆਂ ਲੱਤਾਂ ਵਾਲੇ ਨੇ।
ਉਹਨੂੰ ਮੈਂ ਬੜਾ ਕੁੱਟਿਆ।
ਕਮਰੇ 'ਚ ਨਾ ਵੜ ਜੀਂ ਜੇ ਲੇਟ ਆਇਆ।
ਦੇਖ, ਉਹ ਕੱਟਤਾ।
ਚੱਕ ਲੈ, ਚੱਕ ਲੈ।
ਚੱਕ ਲੈ ਉੱਪਰ।
ਟਾਈਮ ਤੇਰਾ ਵੀ ਵਧ ਗਿਆ ਗਗਨ ਅੱਜ। ਟਾਈਮ ਤੇਰਾ ਵੀ ਵਧ ਗਿਆ।
ਮੈਂ ਤਾਂ ਉਹਨੂੰ ਖਿਚਾਈ ਬਹੁਤ ਜੀ।
ਫਿਰ ਨਾਲ ਲੱਗ ਰਿਹਾ ਸੀ।
ਇਹਦੇ ਪਿੱਛੇ ਸੀ ਮੈਂ ਜੀ।
ਬੜੇ ਵਧੀਆ ਲਾਏ ਇਹਦੇ ਨਾਲ।
ਫਿਰ ਮੈਂ ਕਿਹਾ ਇਹ ਤਾਂ ਲਾਉਂਦੇ, ਮੈਂ ਕਿਹਾ ਇਹਨੂੰ ਤਾਂ ਕੱਟ ਚੱਲ ਅੱਜ।
1:05 ਲਾਇਆ ਪਹਿਲਾਂ ਮੂਹਰੀ।
ਤੂੰ ਲਗਾ ਹੁਣ।
ਟਾਈਮ ਤਾਂ ਠੀਕ ਆ ਜੀ, 35 ਵਾਲਾ ਜਾ ਗਿਆ।
ਕਿੰਨੇ ਜਾ ਗਿਆ ਸੀ?
ਪੂਰਾ ਘੰਟਾ ਫਰਕ ਪੈ ਗਿਆ।
6:10 ਆ ਗਏ।
ਬਹੁਤ ਆ ਫਿਰ।
ਜਿਹੋ ਜਿਹੇ ਬੰਦੇ ਹੋ ਗਏ, ਫੌਜ ਨੇ ਟਾਈਮ ਵੀ ਉਹੋ ਜਿਹਾ ਕਰਤਾ। ਸਾਈਡ ਤੇ ਹੋ ਜਾਓ, ਵਿੱਚ ਨਾ ਲੰਘੋ ਟਰੱਕ ਦੇ। ਬਾਅਦ ਚ ਆਇਓ। ਇਹਨੂੰ ਲੰਘ ਜਾਣ, ਫਿਰ ਲੰਘ ਜਾਓ। ਸੁੱਖੀ, ਤੇਰਾ 2:10 ਦਾ ਟਾਈਮ ਹੁੰਦਾ ਸੀ ਦੋ ਚੱਕਰਾਂ ਦਾ।
3:12 ਹੀ ਹੋਇਆ, ਖਿੱਚੇ ਆਜੂ ਆਗਤੀ। ਉਹ ਕੋਈ ਨਹੀਂ, ਫਾਂਸੀ ਬੜਾ ਪਾ ਗਿਆ ਓਏ। ਜਮਾਂ ਨਹੀਂ ਭੱਜਾਂਦਾ ਸੀ ਦੇਖ ਲਾ ਜਿੱਦੇ ਆਇਆ। ਇਹ ਤਾਂ ਲਾ ਦੂਗਾ 6 ਤੋਂ ਥੱਲੇ। 4:20 ਹੋ ਗਿਆ।
ਸ਼ਾਬਾਸ਼, ਸਟੈਪ ਦੇ ਨਾਲ, ਵੈਰੀ ਗੁੱਡ, ਸ਼ਾਬਾਸ਼।
ਪਹਿਲਾ ਬੰਦਾ ਇਹ, ਦੂਜਾ ਬੰਦਾ ਆਉਣਾ ਪੰਜਾਬ ਪੁਲਿਸ ਦਾ।
ਸ਼ਾਬਾਸ਼, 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 ਸ਼ਾਬਾਸ਼। ਨੀਵੀਂ ਪਾ ਕੇ ਚਲੋ ਅੱਗੇ ਨੂੰ, ਅੱਗੇ ਨੂੰ, ਬਾਡੀ ਵੇਟ ਅੱਗੇ ਰੱਖ। ਸ਼ਾਬਾਸ਼, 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 ਸ਼ਾਬਾਸ਼। 5 ਮਿੰਟ ਹੋ ਗਏ ਪੂਰੇ, ਬਸ ਇੱਕ ਰਾਉਂਡ ਬਾਕੀ ਆ। ਜ਼ੋਰ ਲਾ, ਜ਼ੋਰ ਲਾ, ਲਾਸਟ ਸ਼ਾਬਾਸ਼।
ਖੜਨਾ, ਖੜਨਾ, ਖੜਨਾ।
ਸ਼ਾਬਾਸ਼, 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 ਸ਼ਾਬਾਸ਼। ਬਹੁਤ ਟਾਈਮ ਆ, ਸ਼ਾਬਾਸ਼, ਸ਼ਾਬਾਸ਼। ਇੱਕ ਰਾਉਂਡ ਬਾਕੀ ਹੈ, 5:22 ਹੋਇਆ ਜੀ। ਸ਼ਾਬਾਸ਼, ਲੰਮਾ ਕਰ ਸਟੈਪ ਬੜਾ ਤੇਜ਼ ਕਰਕੇ। ਸ਼ਾਬਾਸ਼, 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 ਸ਼ਾਬਾਸ਼।
ਪੰਜਾਬ ਪੁਲਿਸ ਦਾ ਪਹਿਲਾ ਬੰਦਾ ਦੇਖੋ, ਲੀਡ ਦੇ ਕੇ ਆਇਆ ਬੰਦੇ ਨੂੰ, ਦੇਖੋ ਲੀਡ। ਮੇਰੇ ਤੱਕ ਆਉਣਾ, ਮੇਰੇ ਤੱਕ, ਮੇਰੇ ਤੱਕ ਆ।
5, 6, 7, 8, 9, 10, 11, 12, 13, 14, 15, 18, 18, 19, 20, 21,
ਚਲੋ ਕੁੜੀਆਂ। ਉਹ ਤੱਕ ਤੁਰ ਕੇ ਆਓ, ਤੱਕ ਪਹੁੰਚ।
ਉਹਦੇ ਤੁਰ ਕੇ ਪੁੱਤ। 6:35 ਹੋ ਗਿਆ, 6:35। ਚੱਲ ਚੱਲ, ਬਹੁਤ ਟਾਈਮ ਟੁੱਟ ਗਿਆ ਤੇਰਾ, ਖਿੱਚ। ਚੱਲ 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 ਚੱਲ, ਸ਼ਾਬਾਸ਼। ਮੋਟਾ ਤਾਂ ਨਹੀਂ ਸਾਡੇ ਤੋਂ ਪਹਿਲਾਂ ਵੜਦਾ।
ਗੱਗੂ ਕਹਿੰਦਾ ਆਉਣਗੇ ਦੇ। ਖਿੱਚਦੀ ਮੋਟੇ ਨੇ। ਉਰੇ ਆ ਜਾ, ਇੱਥੇ ਰੁਕ ਜੀ।
ਉਰੇ ਆ ਜਾ, ਇੱਥੇ ਰੁਕ ਜੀ।
7:30, 7:30, 7:30। ਚੱਲ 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 ਚੱਲ।
ਬਹੁਤ ਆਇਆ ਉਹਦਾ। ਕਿੱਥੇ ਟਾਈਮ ਝੱਕ ਤਿੰਨ ਮਾਰ ਦੇ ਕੰਨ ਤੇ। ਮੋਟੇ ਦੇ।